ਕਿਤਾਬਾਂ ਦੀ ਦੁਨੀਆ ਦੇ ਨਾਲ ਮੈਨੂੰ ਜੁੜਿਆ ਤਕਰੀਬਨ 20-22 ਸਾਲ ਹੋ ਗਏ ਆ ਅਤੇ ਕਿਤਾਬਾਂ ਮੇਰਾ ਪੈਸ਼ਨ ਹੈ, ਮੇਰਾ ਸ਼ੌਕ ਹੈ।
बहुत सुंदर आपका प्रश्न है, क्योंकि
Patiala ਪੁਸਤਕ ਮੇਲੇ 'ਤੇ ਕੰਵਰਜੀਤ ਸਿੰਘ ਸਿੱਧੂ ਦੀ ਆਈ ਹੈ, ਜਿਹਦਾ ਨਾਂ ਆ ਅਸੀਂ ਤਾਂ ਜੋਬਨ ਉੱਤੇ ਮਰਨਾ, ਸਾਹਿਤਿਕ ਜਗਤ ਵਿੱਚ ਖੁਦਕੁਸ਼ੀ ਵਰਤਾਰੇ ਦੀ ਪੈੜ ਤਲਾਸ਼ਦੇ ਆ।
उद्देश्य है और साहित्य शास्त्रियों ने बड़ी सुंदर इसकी व्याख्या की। और मैं यहाँ वो उससे पूर्व एक ये बता देता हूँ कि जैसे भारतीय
ਹੈਲੋ ਪਿਆਰਿਓ, ਸਤਿ ਸ਼੍ਰੀ ਅਕਾਲ।
क्यों काव्य लिखते हैं और क्यों लिखना चाहिए, इसके बारे में हमारे शास्त्रों में, हमारे काव्य शास्त्रों में चर्चा है।
ਮੈਂ ਜਸਵੀਰ ਬੇਗਮਪੁਰੀ। ਕਿਤਾਬਾਂ ਦੀ ਦੁਨੀਆ ਦੇ ਨਾਲ ਮੈਨੂੰ ਜੁੜਿਆ ਤਕਰੀਬਨ 20-22 ਸਾਲ ਹੋ ਗਏ ਆ ਅਤੇ ਕਿਤਾਬਾਂ ਮੇਰਾ ਪੈਸ਼ਨ ਹੈ, ਮੇਰਾ ਸ਼ੌਕ ਹੈ।
बहुत सुंदर आपका प्रश्न है, क्योंकि बिना उद्देश्य के कोई कार्य नहीं होता।
ਅਤੇ ਜਦੋਂ ਨਵੀਂ ਕੋਈ ਵੀ ਕਿਤਾਬ ਆਉਂਦੀ ਆ ਤਾਂ ਮੇਰਾ ਹੁੰਦਾ ਕਿ ਮੈਂ ਇਹਨੂੰ ਦੇਖਾਂ ਕਿ ਇਹਦੇ 'ਚ ਕੀ ਹੈ।
तो काव्य का क्या उद्देश्य है और साहित्य शास्त्रियों ने बड़ी सुंदर इसकी व्याख्या की।
ਅਤੇ ਇਹ ਕਿਤਾਬ Patiala ਪੁਸਤਕ ਮੇਲੇ 'ਤੇ ਕੰਵਰਜੀਤ ਸਿੰਘ ਸਿੱਧੂ ਦੀ ਆਈ ਹੈ, ਜਿਹਦਾ ਨਾਂ ਆ ਅਸੀਂ ਤਾਂ ਜੋਬਨ ਉੱਤੇ ਮਰਨਾ, ਸਾਹਿਤਿਕ ਜਗਤ ਵਿੱਚ ਖੁਦਕੁਸ਼ੀ ਵਰਤਾਰੇ ਦੀ ਪੈੜ ਤਲਾਸ਼ਦੇ ਆ।
और मैं यहाँ वो उससे पूर्व एक ये बता देता हूँ कि जैसे भारतीय काव्य परंपरा पे, काव्य शास्त्र परंपरा पे ये एक आक्षेप है, आक्षेप ही मैं कहूँगा कि वो मात्र वहाँ कला का चिंतन हुआ।
ਅਤੇ ਉਸ ਬੰਦੇ ਨੇ ਜਿਹੜੀਆਂ ਖੁਦਕੁਸ਼ੀਆਂ ਲੇਖਕਾਂ ਨੇ ਕੀਤੀਆਂ, ਉਹਨਾਂ ਨਾਲ ਸੰਬੰਧਿਤ ਬਹੁਤ ਜਾਣੀ ਕਿ ਵਿਸਥਾਰ ਨਾਲ ਚਰਚਾ ਕੀਤੀ ਹੈ।
जैसे भारतीय और पाश्चात्य काव्य परंपरा में हम देखें तो ये कहा जाता है कि भारतीय परंपरा में कला का ही चिंतन हुआ और पाश्चात्य काव्य चिंतन परंपरा जीवन परक है, क्योंकि जो हमारे मुद्दे हैं व्यवहार के, उनकी चर्चा काव्य शास्त्र में उस तरह से नहीं हुई जिस तरह से होनी चाहिए।
ਅਤੇ ਜਿਵੇਂ ਉਹਨੇ Punjabi 'ਤੇ ਜਿਹੜੇ ਸਾਡੇ ਸਾਹਿਤਕਾਰਾਂ ਨੇ ਖੁਦਕੁਸ਼ੀ ਕੀਤੀ ਹੈ, ਉਹਨਾਂ 'ਤੇ ਵੀ ਉਹ ਗੱਲ ਕਰਦਾ ਹੈ। ਇੱਕ ਆਰਟੀਕਲ ਕਹਿੰਦਾ Punjabi ਸਾਹਿਤ ਜਗਤ ਦੀਆਂ ਖੁਦਕੁਸ਼ੀਆਂ। ਕਹਿੰਦਾ Punjabi ਸਾਹਿਤ ਜਗਤ ਵਿੱਚ ਚਾਰ ਖੁਦਕੁਸ਼ੀਆਂ ਵਾਪਰੀਆਂ, ਨੰਦ ਲਾਲ ਨੂਰਪੁਰੀ, ਅਮਰ ਸਿੰਘ, ਅਫਰੋਜ਼ ਅਮਰਤ ਅਤੇ ਸਤਨਾਮ।
ऐसा एक बार बार ये प्रश्न उठ के आता है।
ਉਹ ਕਹਿੰਦਾ shiv Kumar ਬਟਾਲਵੀ ਦੀ ਸਾਰੀ ਕਵਿਤਾ ਅੰਦਰ ਮੌਤ ਵੱਲ ਤੇਜ਼ ਚਾਲ ਨਜ਼ਰ ਆਉਂਦੀ ਹੈ।
तो मैं इस बात को अगर कहूँ तो काव्य शास्त्रीय आचार्यों ने, क्योंकि देखिए हमारी शास्त्र परंपरा सूत्रात्मक है।
ਉਹ ਆਪਣੀ ਕਵਿਤਾ ਅੰਦਰ ਵਾਰ-ਵਾਰ ਜੋਬਨ ਰੁੱਤੇ ਮਰ ਜਾਣ ਦਾ ਦਾਅਵਾ ਕਰਦਾ ਹੈ। BBC London ਨਾਲ ਇੰਟਰਵਿਊ ਵਿੱਚ ਉਹ ਸਾਰੇ ਸਮਾਜ, ਖਾਸ ਕਰਕੇ ਮਿਡਲ ਕਲਾਸ ਨੂੰ ਸਲੋ ਡੈਥ ਤੇ ਰਾਹ ਪਿਆ ਦੱਸਦਾ ਆ।
आप भारतीय और पाश्चात्य काव्य परंपरा में अगर देखें अंतर, तो भारतीय काव्य परंपरा जो है वो सूत्रात्मक है और पाश्चात्य काव्य परंपरा विवरणात्मक है।
ਆਪਣੀ ਇਹ ਕਵਿਤਾ ਵਿੱਚ ਉਹ ਆਪਣੇ ਮਨ ਦੇ ਭਾਵ ਇਸ ਤਰ੍ਹਾਂ ਵਿਅਕਤ ਕਰਦਾ ਆ: ਆਤਮ ਹੱਤਿਆ ਦੇ ਰੱਥ ਉੱਤੇ ਜੀ ਕਰਦਾ ਚੜ੍ਹ ਜਾਵਾਂ ਨੀ, ਕਾਇਰਤਾ ਦੇ ਦੰਬਾਂ ਦਾ ਪਰ ਕਿੱਥੋਂ ਦਿਆ ਕਿਰਾਇਆ ਨੀ।
अब सूत्र रूप में देखिए, जब काव्य के उद्देश्यों की, काव्य के प्रयोजन की जब चर्चा हुई तो वहां हमारे जो चतुर्विध पुरुषार्थ हैं, भामा ने कहा धर्मार्थ काम मोक्षेषु वैचक्षण्यम कलासु च क्रोचिं कीर्तिं प्रीतिं च साधु काव्य निषेवणम।
ਇਹ ਵੀ ਜ਼ਿਕਰਯੋਗ ਹੈ ਕਿ ਮੌਜੂਦਾ ਦੌਰ ਦਾ ਨੌਜਵਾਨ ਕਵੀ ਜਗਦੀਪ ਸਿੱਧੂ ਆਪਣੀ ਕਵਿਤਾ ਵਿੱਚ ਇਹ ਕਿਵੇਂ ਵੀ ਚੰਗਾ ਨਹੀਂ ਅੰਦਰ ਖੁਦਕੁਸ਼ੀ ਵਿਰੁੱਧ ਸ਼ਕਤੀਸ਼ਾਲੀ ਪ੍ਰਵਚਨ ਦੀ ਉਸਾਰੀ ਕਰਦਾ ਆ। ਸੋ ਨੰਦ ਲਾਲ ਨੂਰਪੁਰੀ ਹੁਣਾਂ ਬਾਰੇ ਉਹ ਦੱਸਦਾ ਆ ਤੇ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਕਵਿਤਾਵਾਂ ਨਾਲ ਆਪਣਾ ਵੱਖਰਾ ਮੁਕਾਮ ਕਾਇਮ ਕੀਤਾ ਸੀਗਾ।
तो ये चतुर्विध जो पुरुषार्थ हैं, धर्म, अर्थ, काम, मोक्ष, इनकी पूर्ति कराना काव्य का उद्देश्य है। अब यहाँ जो पहला
ਫਿਲਮਾਂ ਵਿੱਚ ਵੀ ਉਹਨਾਂ ਦੇ ਗੀਤ ਆਏ ਸੀਗੇ। ਨੂਰਪੁਰੀ ਦੀ ਰੋਜੀ ਰੋਟੀ ਦਾ ਜਰੀਆ ਗੀਤਕਾਰੀ ਸੀਗਾ, ਪਰ ਪੰਜਾਬ ਦੀ ਵੰਡ ਨੇ ਉਹਨਾਂ ਦੀ ਆਰਥਿਕ ਹਾਲਤ ਇੰਨੀ ਮਾੜੀ ਹੋ ਗਈ।
पुरुषार्थ है धर्म, इस पे अगर हम चर्चा करें, साहित्य का क्या धर्म है, इतनी सूक्ष्म उन्होंने एक छोटे से शब्द में ऐसे ही बात कह दी।
ਭਾਸ਼ਾ ਵਿਭਾਗ 'ਚ ਵੀ ਉਹਨਾਂ ਕੁਝ ਸਮਾਂ ਨੌਕਰੀ ਕੀਤੀ, ਪਰ ਕਿਸੇ ਕਾਰਨ ਨੌਕਰੀ ਛੱਡ ਦਿੱਤੀ।
ये देखिए, भारतीय दर्शन चिंतन परंपरा जो रही है, प्रत्येक व्यक्ति को, चाहे साहित्य को, सबको धर्म से जोड़ा।
ਪਰਿਵਾਰ ਉਹਨਾਂ ਦਾ ਵੱਡਾ ਸੀਗਾ, 10 ਜੀਅ ਸੀਗੇ, 6 ਧੀਆਂ, 2 ਪੁੱਤਰ। ਇਸ ਦੇ ਨਾਲ ਉਹਨਾਂ ਨੂੰ ਸ਼ਰਾਬ ਪੀਣ ਦੀ ਇੰਨੀ ਜ਼ਿਆਦਾ ਆਦਤ ਪੈ ਚੁੱਕੀ ਸੀ ਕਿ ਖਰਚਾ ਬਹੁਤ ਸੀ, ਪਰ ਰੇਡੀਓ ਤੋਂ ਮਿਲਣ ਵਾਲੀ ਆਮਦਨ ਨਿਗੂਣੀ ਸੀ।
अब साहित्य का क्या धर्म बन जाता है, साहित्य का क्या धर्म है?
ਇਸ ਤਰ੍ਹਾਂ ਤੰਗਦਸਤੀ ਦੀ ਹਾਲਤ ਵਿੱਚ ਉਸਨੇ 13 ਮਈ 1966 ਨੂੰ ਜਲੰਧਰ ਵਿਖੇ ਆਪਣੇ ਘਰ ਨੇੜੇ ਖੂਹ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ।
साहित्य का धर्म है मानव की विरोधी।